ਜਾਂ ਤੇ ਉਹਨਾਂ ਦੀਆਂ ਕੁੜੀਆਂ ਕਮਲੀਆਂ ਜਾਂਦੀਆਂ ਹੁੰਦੀਆਂ ਤੇ ਜਾਂ ਉਹਨਾਂ ਦੇ ਮੁੰਡੇ ਕਮਲੇ ਹੋ ਕੇ ਘਰੋਂ ਨਿਕਲ ਜਾਂਦੇ ਹੁੰਦੇ ਆ। ਤੇ
ਐਸਡੀਐਮ ਸਾਹਿਬ ਨੂੰ ਖੁਦ ਇਹ ਦੱਸਿਆ ਆ ਵੀ ਇਹਦੇ ਨਾਲੋਂ ਵੀ ਘਟਨਾ ਵੱਡੀ ਕੋਈ ਵਾਪਰ ਗਈ ਨਾ ਤੇ ਫਿਰ ਜ਼ਿੰਮੇਵਾਰ ਅਫਸਰ ਹੀ ਹੋਣਗੇ ਜਿਹੜੇ ਸਾਨੂੰ ਨਹੀਂ ਸੁਣ ਰਹੇ।
ਬਿਲਕੁਲ ਜੀ, ਬਿਲਕੁਲ।
ਉਹ ਬੰਦ ਕੀਤੇ ਹੋਏ ਨੇ ਹੁਸੈਨੀ ਵਾਲੇ ਤੋਂ, ਹੁਸੈਨੀ ਤੋਂ ਗਾਂਹ ਤਾਰ ਤੋਂ ਤਾਰ ਤੋਂ ਬਾਅਦ ਪਿਛਲੇ ਜੋ ਜੰਗ ਲੱਗੀ ਸੀ ਨਾ ਤੇਈ ਜਾਂ ਪੱਚੀ ਦੇ ਵਿੱਚ ਹੀ, ਉਦੋਂ ਫੌਜ ਨੇ ਇੱਥੇ ਕੋਈ ਨਾ ਬੈਰੀਅਰ ਲਾ ਕੇ ਨਾ ਕੰਧਾਂ ਕਰਤੀਆਂ ਸੀ ਆਪਣੇ ਦਰਿਆ ਦੇ ਵਿੱਚ ਉਹਨਾਂ ਦੇ ਜਿਹੜੇ।
ਹਾਂਜੀ ਹਾਂਜੀ
ਓਏ ਜਿੰਨੇ ਵੀ ਆਉਂਦੇ ਆ, ਪ੍ਰਸ਼ਾਸਨ ਆਉਂਦਾ, ਉਹ ਸਾਨੂੰ ਲੱਕੜ ਦੀ ਚੂਪਣੀ ਦੇ ਜਾਂਦੇ ਆ ਜੀ। ਉਹਦੇ ਵਿੱਚੋਂ ਨਾ ਕੁਛ ਨਿਕਲਦਾ, ਅਸੀਂ ਰੋ ਰਾ ਕੇ ਉਹ ਆਪਦੀਆਂ ਏਸੀ ਥੱਲੇ ਜਾ ਬਹਿੰਦੇ ਆ, ਅਸੀਂ ਫੇਰ।
ਹਾਂਜੀ ਬਾਪੂ ਜੀ, ਕਿੰਨਾ ਕੁ ਪਾਣੀ ਅੱਗੇ ਜੀ?
ਇਹ ਜਾਣ ਬੁੱਝ ਕੇ ਸਰਕਾਰਾਂ ਜਿਹੜੀਆਂ ਵਾ ਸਾਨੂੰ ਮਾਰਨ ਦੀ ਨੀਤੀ ਤੇ ਉਤਰੀਆਂ ਵਾ। ਕਿਸਾਨ ਅਤੇ ਗਰੀਬ ਨੂੰ ਜਿਹੜਾ ਇਹਨਾਂ ਨੇ ਬੋਲਣ ਜੋਗਾ ਨਹੀਂ ਛੱਡਣਾ ਜੀ। ਇਹ ਗੱਲ ਸਰਕਾਰ ਮੰਨ ਲਵੇ। ਸਾਡੀ ਸਾਡੀ ਜ਼ਮੀਨ ਦੇ ਵਿੱਚ ਦੀ ਜਿਹੜਾ ਦਰਿਆ ਛੱਡਿਆ, ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਦੀ ਦਰਿਆ ਛੱਡਿਆ ਜੀ, ਪਾਣੀ ਇਹਨਾਂ ਨੇ ਛੱਡਿਆ ਵਾ। ਸਾਨੂੰ ਸਰਕਾਰਾਂ ਤੋਂ ਤੇ ਕੋਈ ਆਸ ਨਹੀਂ ਗੀ। ਤੇ ਅੱਗੇ ਵੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਇਆ ਸੀਗਾ, ਉਦੋਂ ਵੀ ਸਾਡੀ ਸੰਸਥਾਵਾਂ ਨੇ ਮਦਦ ਕੀਤੀ ਸੀ, ਪਿੰਡਾਂ ਵਾਲਿਆਂ, ਬਾਹਰਲੇ ਇਲਾਕੇ ਵਾਲਿਆਂ ਨੇ ਮਦਦ ਕੀਤੀ ਸੀ। ਤੇ ਹੁਣ ਵੀ ਮੇਰੀ ਬੇਨਤੀ ਆ ਕਿ ਗਰੀਬਾਂ ਦਾ ਹੱਕ ਨਾ ਖਾਓ, ਸਾਨੂੰ ਮਾਰ ਕੇ ਸਾਡੇ ਮਰਿਆ ਹੋਇਆਂ ਤੇ ਰੋਟੀਆਂ ਨਾ ਸੇਕੋ, ਸਿਆਸੀ ਰੋਟੀਆਂ ਨਾ ਸੇਕੋ। ਉਨੀਆਂ ਲੱਕੜਾਂ ਤੁਹਾਨੂੰ ਮਿਲਣੀਆਂ, ਉਨੀਆਂ ਸਾਨੂੰ ਮਿਲਣੀਆਂ ਸਿਵਿਆਂ 'ਚ।
ਬਿਲਕੁਲ ਜੀ।
ਤੁਹਾਨੂੰ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਪੰਜਾਬੀਓ, ਅੱਜ ਤੁਹਾਨੂੰ ਵਿਖਾਉਣੇ ਆ ਧੀਰਾ ਘਰ ਦੇ ਵਿੱਚ ਵਾਲਾ ਜਿਹੜਾ ਪਾਣੀ ਆਇਆ ਵਾ, ਠੀਕ ਆ, ਉਹਨਾਂ ਦੇ ਵਿੱਚ ਵੀ ਮੁਸ਼ਕਲਾਂ ਕੀ ਆ ਰਹੀਆਂ ਨੇ। ਆ ਸਾਡੇ ਸਰਪੰਚ ਸਾਹਿਬ ਜੀ ਜੀ ਇਹ ਦੱਸਦੇ ਨੇ। ਹਾਂਜੀ ਵੀਰ ਜੀ, ਵੀ ਆਪਣਾ ਕਿੰਨਾ ਕੁ ਪਾਣੀ ਵੱਧ ਰਿਹਾ ਜੀ? ਨੇੜੇ ਆ ਜਾ ਵੀਰ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਮੇਜ ਸਿੰਘ, ਪਿੰਡ ਧੀਰਾ ਘਾਰਾ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਜੀ। ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਸਾਰ ਲੈਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੀ ਇਹ ਵੀ ਬੜੀ ਵੱਡੀ ਮੱਤ ਹੈ ਜਿਹੜੀ ਤੁਸੀਂ ਸਾਡੀ ਸਰਕਾਰਾਂ ਤੱਕ ਜਿਹੜੀ ਗੱਲ ਪਹੁੰਚਾ ਰਹੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਜਿਹੜੇ ਗੱਲ ਆਪਾਂ ਕਰ ਲਈਏ ਪਾਣੀ ਵਧਣ ਦੀ, ਪਾਣੀ ਮਿੰਟੋ ਮਿੰਟੀ ਜਿਹੜਾ ਬੜੀ ਸਪੀਡ ਦੇ ਨਾਲ ਵਧ ਰਿਹਾ ਜੀ। ਮਿੰਟੋ ਮਿੰਟੀ ਸਾਡੀਆਂ ਫਸਲਾਂ ਤੇ ਸਾਡੇ ਘਰ ਜਿਹੜੇ ਆ ਤਬਾਹ ਕਰੀ ਜਾਣ ਡਿਆ ਜੀ, ਤੇ ਬਹੁਤ ਸਾਡਾ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ ਜੀ।
ਕੋਈ ਸਰਕਾਰ ਵੱਲੋਂ ਕੋਈ ਨੁਮਾਇੰਦਾ ਨੇ ਆਣ ਕੇ ਤੁਹਾਡੀ ਕੋਈ ਸਾਰ ਅਹ, ਲਈ ਹੋਵੇ ਤਾਂ?
ਵੇਖੋ ਜੀ, ਸਰਕਾਰ ਦੇ ਨੁਮਾਇੰਦੇ ਆਏ ਆ, ਤਹਿਸੀਲਦਾਰ ਸਾਹਿਬ ਆਏ ਆ, ਐਕਸ਼ਨ ਸਾਹਿਬ ਆਏ ਆ, ਐਮਐਲਏ ਸਾਹਿਬ ਵੀ ਆਏ ਸੀ। ਇੱਕ ਨਾ ਜਿਹੜੇ ਮੇਰੇ ਹਾਣੀ ਉਹਨਾਂ ਨੂੰ ਪਤਾ ਹੋਣਾ ਵਾ, ਇੱਕ ਪਹਿਲੋਂ ਬਣਾਉਂਦੇ ਹੁੰਦੀਆਂ ਸੀ ਜਨਾਨੀਆਂ ਲੱਕੜ ਦੀ ਚੂਪਣੀ, ਉਹਦੇ ਵਿੱਚੋਂ ਨਾ ਕੁਝ ਨਿਕਲਦਾ ਸੀ ਤੇ ਨਾ ਉਹ ਬੱਚਾ ਵਿਚਾਰਾ ਉਹਨੂੰ ਲੱਗਾ ਰਹਿੰਦਾ ਸੀ ਸਾਰੀ ਦਿਹਾੜੀ ਤੇ ਉਸ ਤਰ੍ਹਾਂ ਹੀ ਸੌਂ ਜਾਂਦਾ ਸੀ। ਉਹ ਜਿੰਨੇ ਵੀ ਆਉਂਦੇ ਆ, ਪ੍ਰਸ਼ਾਸਨ ਆਉਂਦਾ, ਉਹ ਸਾਨੂੰ ਲੱਕੜ ਦੀ ਚੂਪਣੀ ਦੇ ਜਾਂਦੇ ਆ ਜੀ। ਉਹਦੇ ਵਿੱਚੋਂ ਨਾ ਕੁਛ ਨਿਕਲਦਾ, ਅਸੀਂ ਰੋ ਰਾ ਕੇ ਉਹ ਆਪਦੀਆਂ ਏਸੀ ਥੱਲੇ ਜਾ ਬਹਿੰਦੇ ਆ, ਅਸੀਂ ਫੇਰ ਉਸੇ ਸਿਆਪੇ ਨੂੰ ਅਸੀਂ ਫੜੇ ਆ ਜੀ। ਤੇ ਬੜੇ ਦੁਖੀ ਹੋਏ ਜੀ। ਸਾਡੇ ਬੱਚੇ ਵੀ ਜਿਹੜੇ ਉਹਨਾਂ ਦੀ ਪੜ੍ਹਾਈ ਬਰਬਾਦ ਹੋਣ ਡਈ ਆ, ਸਾਡਾ ਮਾਲ ਡੰਗਰ ਜਿਹੜਾ ਉਹ ਬਰਬਾਦ ਹੋਣ ਡਿਆ, ਸਾਡੀਆਂ ਤੂੜੀਆਂ ਰੁੜ ਗਈਆਂ, ਪੱਠੇ ਸਾਡੇ ਮਾਰੇ ਗਏ ਆ, ਫਸਲਾਂ ਸਾਡੀਆਂ ਹਜ਼ਾਰਾਂ ਏਕੜ ਜਿਹੜੀਆਂ ਤਬਾਹ ਹੋ ਗਈਆਂ ਵਾ ਤੇ ਪੈਲੀਆਂ ਸਾਡੀਆਂ ਬਰਬਾਦ ਹੋ ਗਈਆਂ, ਮੋਟਰਾਂ ਸਾਡੀਆਂ ਡੁੱਬ ਗਈਆਂ ਜੀ। ਜਾਣੀ ਕਿ ਕੁੱਲ ਮਿਲਾ ਕੇ ਸਾਡਾ ਮਲੀਆ ਮੇਟ ਜਿਹੜਾ ਹੋ ਗਿਆ ਜੀ।
ਤੇ ਇਹ ਕੋਈ ਇਹਨੂੰ ਕੁਦਰਤੀ ਆਫਤ ਨਹੀਂ ਅਸੀਂ ਮੰਨ ਸਕਦੇ। ਇਹ ਜਾਣ ਬੁੱਝ ਕੇ ਸਰਕਾਰਾਂ ਜਿਹੜੀਆਂ ਵਾ ਸਾਨੂੰ ਮਾਰਨ ਦੀ ਨੀਤੀ ਤੇ ਉਤਰੀਆਂ ਵਾ। ਕਿਸਾਨ ਅਤੇ ਗਰੀਬ ਨੂੰ ਜਿਹੜਾ ਇਹਨਾਂ ਨੇ ਬੋਲਣ ਜੋਗਾ ਨਹੀਂ ਛੱਡਣਾ ਜੀ। ਇਹ ਜਾਣ ਬੁੱਝ ਕੇ ਸਾਨੂੰ ਮਾਰ ਰਹੇ ਆ। ਜਦੋਂ ਅਸੀਂ ਇਹ ਇਹ ਇਸੇ ਹੋ ਸਕਦਾ ਵੀ ਹੜ੍ਹ ਤੋਂ ਬਚਾਅ ਹੋ ਜਾਵੇ ਜੇ ਸਾਡੀ ਗੱਲ ਸਰਕਾਰ ਮੰਨ ਲਵੇ। ਸਾਡੀ ਸਾਡੀ ਜ਼ਮੀਨ ਦੇ ਵਿੱਚ ਦੀ ਜਿਹੜਾ ਦਰਿਆ ਛੱਡਿਆ, ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਦੀ ਦਰਿਆ ਛੱਡਿਆ ਜੀ, ਪਾਣੀ ਇਹਨਾਂ ਨੇ ਛੱਡਿਆ ਵਾ। ਉੱਥੋਂ ਜਦੋਂ ਅਸੀਂ ਰੇਤ ਦੀ ਕਿਤੇ ਇੱਕ ਵੀ ਟਰਾਲੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਟਰਾਲੀ ਸਾਡੀ ਮਗਰੋਂ ਉੱਥੇ ਪਹੁੰਚਦੀ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਉੱਥੇ ਪਹਿਲੋਂ ਗੱਡੀ ਪਹੁੰਚ ਜਾਂਦੀ ਆ। ਜੇ ਉਹੋ ਹੀ ਸਾਨੂੰ ਰੇਤਾ ਕੱਢਣ ਦੀ ਇਜਾਜ਼ਤ ਦਿੱਤੀ ਜਾਵੇ ਸਾਨੂੰ ਕਿਸਾਨਾਂ ਨੂੰ, ਤੇ ਉਹ ਨਾਲੇ ਦਰਿਆ ਨੀਵਾਂ ਹੋ ਜਾਏ, ਨਾਲੇ ਸਾਡਾ ਕੋਈ ਮਾੜਾ ਮੋਟਾ ਅਸੀਂ ਆਪਣਾ ਕੋਠਾ ਮਠਲਾ ਬਣਾ ਸਕੀਏ। ਇਹ ਜਾਣ ਬੁੱਝ ਕੇ ਸਰਕਾਰਾਂ ਜਿਹੜੀਆਂ ਸਾਨੂੰ ਮਾਰਦੀਆਂ ਵਾ ਤੇ ਸਾਨੂੰ ਸਰਕਾਰਾਂ ਤੋਂ ਤੇ ਕੋਈ ਆਸ ਨਹੀਂ ਗੀ। ਤੇ ਅੱਗੇ ਵੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਇਆ ਸੀਗਾ, ਉਦੋਂ ਵੀ ਸਾਡੀ ਸੰਸਥਾਵਾਂ ਨੇ ਮਦਦ ਕੀਤੀ ਸੀ, ਪਿੰਡਾਂ ਵਾਲਿਆਂ, ਬਾਹਰਲੇ ਇਲਾਕਿਆਂ ਵਾਲਿਆਂ ਨੇ ਮਦਦ ਕੀਤੀ ਸੀ। ਤੇ ਹੁਣ ਵੀ ਸਾਡੀ ਉਹਨਾਂ ਨੂੰ ਰਿਕੁਐਸਟ ਆ ਕਿ ਹੁਣ ਵੀ ਸਾਡੀ ਜਿੰਨੀ ਹੋ ਸਕਦੀ ਆ ਕੋਈ ਤਿਲ ਫੁੱਲ ਪਾ ਕੇ ਤੇ ਸਾਡੀ ਇੱਥੇ ਹੜ੍ਹ ਪੀੜਤਾਂ ਦੀ ਮਦਦ ਕਰੋ, ਅਤੇ ਫੇਰ ਹੀ ਅਸੀਂ ਕੋਈ ਮਾੜਾ ਮੋਟਾ ਕੋਈ ਸਹਿਕਦੇ ਰਹਿ ਸਕਦੇ ਹਾਂ। ਨਹੀਂ ਤੇ ਸਾਡੀ ਦਿਨੋਂ ਦਿਨ ਬਦਰਨ ਜਿਹੜੀ ਸਾਡੀ ਮਾੜੀ ਹਾਲਤ ਹੁੰਦੀ ਜਾਂਦੀ ਆ ਜੀ। ਇਹਨਾਂ ਨੇ ਹੁਣ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੂੰਗਾ ਕਿ ਜਿੰਨੇ ਐਮ ਐਲ ਏ ਨੇ, ਜਿੰਨੇ ਵੀ ਸਾਡੇ ਹੈਗੇ ਨੇ, ਮੁੱਖ ਮੰਤਰੀ ਸਾਹਿਬ ਵੀ ਆਪਣੇ, ਉਹਨਾਂ ਨੇ ਵੀ ਇਹਨਾਂ ਨੇ ਆਪਣੇ ਵਿਆਹ ਕਰਵਾ ਲਏ ਆ ਤੇ ਸਾਡੇ ਮੁੰਡੇ ਵੀ ਜਿਹੜੇ ਆ ਇੱਥੇ ਕੋਈ ਰਿਸ਼ਤਾ ਕਰਨ ਨੂੰ ਵੀ ਤਿਆਰ ਨਹੀਂਗਾ ਜੀ। ਸਾਡੇ ਮੁੰਡੇ ਵੀ ਕੁਆਰੇ ਰਹਿਣ ਡਏ ਆ ਤੇ ਇਹਨਾਂ ਨੇ ਆਪਣੀਆਂ ਕਾਰਾਂ ਕੋਠੀਆਂ ਦੇ ਵਿੱਚ ਬਹਿ ਕੇ ਤੇ ਸਾਡੀਆਂ ਵੋਟਾਂ ਲੈ ਕੇ ਇਹਦੇ ਸਿਆਸਤ ਕਰਕੇ ਤੇ ਇਹਨਾਂ ਨੇ ਆਪਣੇ ਵਿਆਹ ਕਰਾ ਲਏ ਆ, ਆਪਣੇ ਸੁੱਖ ਦੀਆਂ ਇੱਛਾ ਪਰੇਸ਼ਾਂ ਕਰਦੇ ਆ ਤੇ ਸਾਡੇ ਜਿਹੜੇ ਆ ਬੱਚੇ ਪੜ੍ਹਾਈਆਂ ਤੋਂ ਵੀ ਰਹਿ ਗਏ। ਤੇ ਹੁਣ ਸਾਡੀ ਜਿਹੜੀ ਆ, ਜੇ ਸਾਡੀ ਸਰਕਾਰ ਕਿਤੇ ਸੁਣਦੀ ਹੋਵੇ ਤੇ ਹੋਰ ਤੇ ਸਾਨੂੰ ਕੋਈ ਜਾਪਦੀ ਨਹੀਂ ਸਰਕਾਰ ਤੋਂ ਵੀ ਕੋਈ ਇਹ ਸਾਡੀ ਮੰਗ ਮੰਨ ਲੈਣਗੇ। ਪਰ ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ ਭਗਵੰਤ ਮਾਨ ਸਾਹਿਬ ਨੂੰ, ਜੇ ਕਿਤੇ ਸਾਡੀ ਵੀਡੀਓ ਪਹੁੰਚ ਉਹਦੇ ਕੋਲੇ, ਕਿ ਜ਼ਮੀਨਾਂ ਤੇ ਸਾਡੀਆਂ ਤਬਾਹ ਹੋ ਗਈਆਂ, ਜ਼ਮੀਨਾਂ ਤੇ ਸਾਡੀਆਂ ਹਜ਼ਾਰਾਂ ਸਾਲ ਜਿਹੜੇ ਅਸੀਂ ਪਿੱਛੇ ਚਲੇ ਗਏ ਆ ਹੜ੍ਹ ਪੀੜਤ ਲੋਕ, ਪਰ ਹੁਣ ਜਿਹੜੇ ਸਾਡੇ ਬੱਚੇ ਆ ਇਹਨਾਂ ਨੂੰ ਜੇ ਕਿਤੇ ਨੌਕਰੀਆਂ ਦਿੱਤੀਆਂ ਜਾਣ ਤੇ ਹੋ ਸਕਦਾ ਅਸੀਂ ਮਾੜੇ ਮੋਟੇ ਕਿਤੇ ਸਹਿਕਦੇ ਰਹੀਏ। ਜਿਹੜੇ ਹੁਣ ਭਗਵੰਤ ਮਾਨ ਸਾਹਿਬ ਨੇ ਹਰਿਆਣੇ ਤੋਂ ਲਿਆਣ ਲਿਆਣ ਕੇ ਸਾਡੇ ਪੰਜਾਬ ਦੇ ਵਿੱਚ ਨੌਕਰੀਆਂ ਦੇਣ ਡਿਆ ਵਾ, ਆਪਣੇ ਸਹੁਰਿਆਂ ਨੂੰ ਖੁਸ਼ ਕਰਨ ਡਿਆ ਵਾ, ਤੇ ਜੇ ਕਿਤੇ ਸਾਡੇ ਵੀ ਹੜ੍ਹ ਪੀੜਤਾਂ ਦੇ ਬੱਚੇ ਉੱਥੇ ਲੱਗ ਜਾਣ ਤੇ ਹੋ ਸਕਦਾ ਸਾਨੂੰ ਕੋਈ ਮਾੜੀ ਮੋਟੀ ਸੁੱਖ ਦਾ ਸਾਹ ਆ ਜਾਵੇ। ਦੂਸਰੀ ਗੱਲ ਹੈ ਜੀ ਵੀ ਮੈਂ ਕਰਨ ਲੱਗਾ ਪਾਣੀ ਦੀ। ਇੱਕ ਪਾਸੇ ਇੱਕ ਬੰਦਾ ਡੁੱਬ ਕੇ ਮਰਨ ਡਿਆ, ਦੂਜੇ ਪਾਸੇ ਧਿਆਇਆ ਮਰਨ ਡਿਆ ਜੀ। ਜੇ ਇਹੋ ਹੀ ਪਾਣੀ ਸਾਡੇ ਦੂਜੇ ਭਰਾ ਜਿਹੜੇ ਗੁਆਂਢੀ ਸੂਬੇ ਨੇ ਸਾਡੇ, ਹਰਿਆਣਾ ਵਾ, ਰਾਜਸਥਾਨ ਆ, ਨਾਲੇ ਦੇ ਮੁੱਖ ਮੰਤਰੀ ਸਾਹਿਬ ਆਪਣੇ ਸਹੁਰਿਆਂ ਨੂੰ ਖੁਸ਼ ਕਰ ਲਵੇ, ਨਾਲੇ ਸਾਡੀ ਜਾਨ ਖੁਸ਼ ਹੋ ਜਾਵੇ, ਸੌਖੀ ਹੋ ਜਾਵੇ ਥੋੜ੍ਹੀ ਜੀ। ਤੇ ਅਸੀਂ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਜਿੱਥੇ ਸਾਨੂੰ ਡੋਬਦੇ ਜੇ ਉੱਥੇ ਉਹਨਾਂ ਨਾਲ ਸਾਡੀ ਕੁੜਮਾਚਾਰੀ ਆ ਹਰਿਆਣੇ ਵਾਲਿਆਂ ਨਾਲ, ਤੇ ਉਹਨਾਂ ਨੂੰ ਜਿਹੜਾ ਪਾਣੀ ਇਹ ਦਿੱਤਾ ਜਾਵੇ।
ਇੱਕ ਭਗਵੰਤ ਮਾਨ ਜੀ ਨੇ ਪਿਛਲੀ ਵਾਰੀ ਤੇਈ ਦੇ ਵਿੱਚ ਆਖਿਆ ਸੀ ਮੈਂ ਕੁੱਕੜੀ ਤੱਕ ਵੀ ਮੁਆਵਜ਼ਾ ਦਊਂਗਾ ਤੇ ਬੱਕਰੀ ਤੱਕ ਵੀ ਮੁਆਵਜ਼ਾ ਦਊਂਗਾ, ਤੇ ਉਹ ਮਿਲਿਆ ਸੀ ਕੋਈ ਮੁਆਵਜ਼ਾ ਜਾਂ ਨਹੀਂ?
ਵੇਖੋ ਜੀ, ਕੁਕੜੀ ਮੁਰਗੀ ਤਾਂ ਬੜੀ ਦੂਰ ਦੀ ਗੱਲ ਆ। ਇੱਥੇ ਭਗਵੰਤ ਮਾਨ ਸਾਹਿਬ ਆਏ ਸੀਗੇ ਦੋ ਹਜ਼ਾਰ ਤੇਈ ਦੀ ਤੁਸੀਂ ਗੱਲ ਕੀਤੀ ਆ ਜੀ।
ਹਾਂਜੀ ਹਾਂਜੀ।
ਸੁੱਕੇ ਥਾਂ ਤੋਂ ਇੱਕ ਉਹਨਾਂ ਦਾ ਪਹੁੰਚਾ ਭਿੱਜਾ ਐ ਕਰਕੇ ਮਾਰ ਕੇ ਪੈਰ ਤੇ ਪਹੁੰਚਾ ਭਿਉਂ ਕੇ ਤੇ ਇੱਕ ਪਹੁੰਚਾ ਸੁੱਕਾ ਰਿਹਾ। ਤੇ ਇੱਧਰ ਆਣ ਕੇ ਉਹਨਾਂ ਨੂੰ ਉਹਨਾਂ ਨੂੰ ਸਾਡੇ ਦੁੱਖ ਦਾ ਕੀ ਪਤਾ ਜੀ ਵੀ ਸਾਡੇ ਨਾਲ ਕੀ ਬੀਤਦੀ ਆ। ਜਿਹੜਾ ਗੱਡੀ 'ਚੋਂ ਉਤਰੇ ਤੇ ਪਹੁੰਚਾ ਭਿਉਂ ਕੇ ਤੇ ਫੋਟੋਆਂ ਲਵਾ ਕੇ ਚਲੇ ਗਏ। ਕੋਈ ਕੁਕੜੀ ਮੁਰਗੀ ਵਾਲਾ ਸਾਨੂੰ ਤੇ ਮੁੜ ਕੇ ਲੱਭਾ ਨਹੀਂਗਾ। ਸਾਡੇ ਤੇ ਅੱਜ ਵੀ ਲੋਕ ਜਿਹੜੇ ਆ ਉਹ ਤਰਪਾਲਾਂ ਲਾ ਲਾ ਕੇ ਬੈਠੇ ਆ, ਕੋਠੇ ਮੱਠੇ ਲੋਕਾਂ ਦੇ ਡਿੱਗ ਪਏ ਆ, ਸੜਕਾਂ ਸਾਡੀਆਂ ਟੁੱਟ ਗਈਆਂ, ਜ਼ਮੀਨਾਂ ਸਾਡੀਆਂ ਬਰਬਾਦ ਹੋ ਗਈਆਂ ਤੇ ਬੁਰੀ ਤਰ੍ਹਾਂ ਸਾਨੂੰ ਜਿਹੜਾ ਮਾਰਿਆ ਜਾ ਰਿਹਾ ਵਾ। ਜਿਹੜਾ ਕਰੋੜਾਂ ਰੁਪਈਆ ਜਿਹੜਾ ਸਾਨੂੰ ਇਸ ਗੱਲ ਦਾ ਵੀ ਪਤਾ ਵਾ ਕਿ ਪੰਜਾਬ ਸਰਕਾਰ ਕੋਲੇ ਕੁਦਰਤੀ ਆਫਤਾਂ ਦਾ ਜਿਹੜਾ ਫੰਡ ਆ, ਅਜੇ ਕਿ ਕੁਦਰਤੀ ਆਫਤ ਨਹੀਂ ਇਹਨੂੰ ਮੰਨਦੇ, ਇਹ ਸਰਕਾਰਾਂ ਸਾਨੂੰ ਮਾਰ ਰਹੀਆਂ, ਪਰ ਫੇਰ ਵੀ ਕੁਦਰਤੀ ਆਫਤਾਂ ਦਾ ਜਿਹੜਾ ਕਰੋੜਾਂ ਰੁਪਈਏ ਸਰਕਾਰਾਂ ਕੋਲੇ ਫੰਡ ਹੁੰਦਾ ਵਾ, ਸੈਂਟਰ ਸਰਕਾਰ ਕੋਲੇ ਫੰਡ ਹੁੰਦਾ, ਪੰਜਾਬ ਸਰਕਾਰ ਕੋਲੇ ਫੰਡ ਹੁੰਦਾ ਵਾ, ਉਹ ਜਿਹੜਾ ਇਹਨਾਂ ਨੇ ਸਾਡੇ ਨਾਂ ਤੇ ਉਸੇ ਫੰਡ ਦੀਆਂ ਇਹਨਾਂ ਨੇ ਹੁਣ ਜਾਇਦਾਦਾਂ ਬਣਾਉਣੀਆਂ ਵਾ, ਇਹਦੇ ਤੇ ਸਿਆਸੀ ਰੋਟੀਆਂ ਸੇਕਣੀਆਂ ਵਾ ਤੇ ਉਸੇ ਫੰਡ ਦੀਆਂ ਇਹਨਾਂ ਨੇ ਹੁਣ ਜਾਇਦਾਦਾਂ ਬਣਾਉਣੀਆਂ, ਸਾਡੇ ਨਾਂ ਤੇ ਖਾਤੇ ਭਰ ਭਰ ਕੇ ਚੈੱਕ ਭਰ ਭਰ ਕੇ ਲਾਉਣਗੇ ਤੇ ਉਹਦੀਆਂ ਇਹ ਜਾਇਦਾਦਾਂ ਬਣਾਉਣਗੇ ਜੀ।
ਬਿਲਕੁਲ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੜ੍ਹ ਆਪਣੇ ਆ ਰਹੇ ਆ?
ਅਸੀਂ ਤਾਂ ਵੀਰ ਜੀ ਆਨੇ ਵੀ ਕੱਲ ਖੁਦ ਐਸਡੀਐਮ ਸਾਹਿਬ ਮੌਕੇ ਤੇ ਆਏ ਇੱਥੇ। ਆ ਜਿੰਨੀ ਜਨਤਾ ਬੈਠੀ ਹੋਈ ਆ, ਕੱਲ ਵੀ ਉਹ ਇੱਕ ਜ਼ਿੰਮੇਵਾਰ ਅਫਸਰ ਹੋਣ ਦੇ ਨਾਤੇ ਇੱਥੇ ਵਾਅਦਾ ਕਰਕੇ ਗਏ ਵੀ ਜੋ ਤੁਹਾਨੂੰ ਡੰਗਰਾਂ ਦਾ ਹਰਾ ਚਾਰਾ, ਜੋ ਖਾਣ ਪੀਣ ਦਾ ਗਰੀਬਾਂ ਦਾ ਪ੍ਰਬੰਧ ਉਹ ਕਰਕੇ ਦੇਵਾਂਗੇ।
ਅੱਛਾ ਜੀ। ਹਾਂਜੀ।
ਤੇ ਅਸੀਂ ਜ਼ਿੰਮੇਵਾਰ ਹੋਣ ਦੇ ਐਸਡੀਐਮ ਦੇ ਨਾਤੇ ਉਹਨੂੰ ਆਨੇ ਆ ਵੀ ਇਸ ਤਰ੍ਹਾਂ ਦਾ ਮਜ਼ਾਕ ਨਾ ਕਰਕੇ ਜਾਣ, ਤੇ ਨਹੀਂ ਤੇ ਇਹਨਾਂ ਦੀ ਜੇ ਬਾਂਹ ਨਹੀਂ ਫੜਨੀ ਤੇ ਫਿਰ ਇਸ ਤਰ੍ਹਾਂ ਸਾਨੂੰ ਲਾਰਾ ਵੀ ਨਾ ਲਾ ਕੇ ਜਾਣ।
ਹੂੰ ਹੂੰ ਬਿਲਕੁਲ।
ਹਾਂਜੀ, ਇੰਨੀ ਬੇਨਤੀ ਹੈ ਜੀ।
ਤੇ ਜਦੋਂ ਤੇਈ ਦੇ ਵਿੱਚ ਆਪਣੇ ਮਦਦਗਾਰ ਆਉਂਦੇ ਸੀ ਵੀਰ ਹਨਾ, ਤੇ ਉਹ ਰਾਸ਼ਨ ਤੁਹਾਡੇ ਤੱਕ ਇੱਥੋਂ ਤੱਕ ਪਹੁੰਚਦਾ ਹੀ ਨਹੀਂ ਰਿਹਾ, ਉਹਦੇ ਬਾਰੇ
ਹਾਂਜੀ, ਉਹ ਜਥੇਬੰਦੀਆਂ ਸੀ।
ਉਹ ਜੀ ਉਹਦੇ ਵਿੱਚ ਮੈਂ ਜਿਹੜੀਆਂ ਸਾਡੀਆਂ ਸੇਵਾਦਾਰ ਸੰਸਥਾਵਾਂ ਉਹਨਾਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਨੀ ਚਾਹੂੰਗਾ ਕਿ ਜੇ ਸਾਡੇ ਕੋਲੇ ਤਿਲ ਫੁੱਲ ਕੋਈ ਪਹੁੰਚਾਉਣਾ ਵਾ ਤੇ ਇਹ ਜਿਹੜਾ ਵਾ ਤੁਹਾਡਾ ਦਿੱਤਾ ਹੋਇਆ ਦਾਨ ਜਿਹੜਾ ਰੁਪਈਆ ਰੁਪਈਆ ਤੁਸੀਂ ਇਕੱਠਾ ਕੀਤਾ ਵਾ, ਇਹ ਤੁਹਾਡਾ ਸਹੀ ਥਾਂ ਪੁੱਜੇ, ਕਿਉਂਕਿ ਲੋਕਾਂ ਦੇ ਆਧਾਰ ਕਾਰਡ ਵੇਖ ਕੇ ਉਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਕਰਕੇ ਤੇ ਫਿਰ ਉਹਨਾਂ ਨੂੰ ਕੁਝ ਦਿੱਤਾ ਜਾਵੇ।
ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਤੇ ਸੁੱਕੇ ਥਾਵਾਂ ਵਾਲੇ ਜਿਹੜੇ ਆ ਇਸ ਚੀਜ਼ ਦਾ ਫਾਇਦਾ ਉਠਾ ਜਾਂਦੇ, ਜਿਸ ਤਰ੍ਹਾਂ ਸਾਡਾ ਸਰਕਾਰ ਫਾਇਦਾ ਉਠਾਉਂਦੀ ਆ ਇਸੇ ਤਰ੍ਹਾਂ ਹੀ ਜਿਹੜੇ ਸੁੱਕੇ ਥਾਵਾਂ ਵਾਲੇ ਫਾਇਦਾ ਉਠਾ ਜਾਂਦੇ ਆ। ਅਸੀਂ ਫਿਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਰਹੇ ਨੇ, ਸਾਡੇ ਡੰਗਰ ਵੀ ਭੁੱਖੇ ਰਹਿੰਦੇ ਆ ਤੇ ਸਾਡੇ ਬੰਦੇ ਵੀ ਭੁੱਖੇ ਰਹਿੰਦੇ ਆ, ਨਾ ਸਾਡੇ ਕੋਲੇ ਕੋਈ ਸਹਾਇਤਾ ਨਹੀਂ ਗੀ ਪੂਰੀ ਪਹੁੰਚਦੀ।
ਹੂੰ ਹੂੰ ਹੂੰ
ਤੇ ਕੋਈ ਸਿਫਾਰਸ਼ਾਂ ਵਾਲੇ ਜਿਹੜੇ ਆ ਉਹ ਸਿਫਾਰਸ਼ਾਂ ਦੇ ਵਿੱਚ ਕਰਕੇ ਤੇ ਆਪਣੇ ਕੁੜਮਾਚਾਰੀਆਂ ਪਾਲ ਜਾਂਦੇ ਆ ਜੀ।
ਬਿਲਕੁਲ।
ਤੇ ਇਸ ਕਰਕੇ ਬੇਨਤੀ ਆ ਸਾਡੀ ਵੀ ਸੰਸਥਾਵਾਂ ਨੂੰ ਦੁਬਾਰਾ ਤੋਂ ਫੇਰ ਕਿ ਇਹਦੀ ਪੂਰੀ ਪੁੱਛ ਪੜਤਾਲ ਕਰਕੇ ਤੇ ਸਹੀ ਟਿਕਾਣੇ ਤੇ ਜਿਹੜਾ ਇਹਨਾਂ ਦਾ ਦਾਨ ਪੁੰਨ ਹੈ ਇਹਨਾਂ ਦਾ ਸਹੀ ਟਿਕਾਣੇ ਤੇ ਪਹੁੰਚਣਾ ਚਾਹੀਦਾ ਜੀ।
ਇਹ ਬਾਪੂ ਜੀ ਆਪਣਾ ਨੰਬਰ ਦੇ ਦਿਓ, ਕੋਈ ਵੀ ਤੁਹਾਡੇ ਨਾਲ ਜਿਹੜਾ ਵੀ ਕੰਟੈਂਟ ਵੀ ਕਰ ਸਕੇ ਜੀ ਤੁਹਾਡੇ ਨਾਲ ਮੇਲ ਤਾਲ।
ਮੇਰਾ ਨਾਮ ਹੈਗਾ ਜੀ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਾਰਾ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਨੰਬਰ ਮੇਰਾ ਹੈਗਾ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਤੇ ਤੇਰਾਂ ਦੋ ਸੌ ਚੌਂਹਠ, ਚੁਰਾਨਵੇਂ ਇੱਕ ਸੌ ਇਕਹੱਤਰ ਤੇਰਾਂ ਦੋ ਸੌ ਚੌਂਹਠ। ਤੇ।
ਵੀਰ ਜੀ ਤੁਸੀਂ ਵੀ ਆਪਣਾ ਨੰਬਰ ਦੇ ਦਿਆ ਜੋ।
ਮੇਰਾ ਨੰਬਰ ਹੈਗਾ ਜੀ ਬਿਆਸੀ ਛੇ ਛਿਆਲੀ ਦਸ ਛੇ ਬਾਰਾਂ।
ਠੀਕ ਹੈ ਜੀ, ਇੱਕ ਨੰਬਰ ਵੀਰ ਜੀ ਹੋਰ ਤੁਸੀਂ ਤੁਸੀਂ ਵੀ ਆਪਣਾ ਦਿਆ ਜੋ ਨੰਬਰ ਜੀ।
ਛਿਆਨਵੇਂ ਚਾਰ ਸੌ ਇਕਾਹਠ ਬਾਰਾਂ ਛੇ ਛਿਆਨਵੇਂ। ਮੈਂ ਦੱਸਾਂ ਫਿਰੋਜ਼ਪੁਰ ਤੋਂ ਸ਼੍ਰੀ ਸਿਟੀ ਤੋਂ ਆਉਣਾ, ਪਰ ਮੇਰੀ ਜ਼ਮੀਨ ਇੱਥੇ ਹੀ ਆਉਂਦੀ ਹੈ, ਜੋ
ਹੈਡ ਤੋਂ
ਠੀਕ ਹੈ ਜੀ।
ਕਿ ਆ ਪਾਣੀ ਦੇ ਵਿੱਚ ਡੁੱਬੀ ਪਈ।
ਉਹ ਦਰਾਂ ਬਾਰੇ ਗੱਲ ਕਰ ਲਓ ਮਾੜੀ ਜੀ ਛਡਾਉਣ ਦੀ।
ਮੈਂ ਦੇਖਣਾ ਸੀ ਮੌਕਾ, ਮੇਰੇ ਇੱਕ ਘੰਟੇ ਦੇ ਵਿੱਚ ਵੇਂਦੇ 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 ਪਾਣੀ ਦੋ ਫੁੱਟ ਤਾਂਹ ਨੂੰ ਆ ਗਿਆ ਯਕਦਮ ਹੀ। ਪਰ ਇੱਥੇ ਨਾ ਤਾਂ ਫਸਲਬਾੜੀ ਬਚਦੀ ਪਈ ਤੇ ਨਾ ਹੀ ਇੱਥੋਂ ਦੇ ਵਿਚਾਰੇ ਮਾਤਰ ਚ ਲੋਕ ਬਚਦੇ ਪਏ ਨੇ ਤੇ ਨਾ ਹੀ ਡੰਗਰ ਵਿਚਾਰਾ ਬਚਦਾ ਪਿਆ। ਇਹਨਾਂ ਤੋਂ ਚਲੋ ਅਸੀਂ ਤਾਂ ਰੋਟੀ ਪਾਣੀ ਇੱਥੋਂ ਖਾ ਪੀ ਲੈਂਦੇ, ਕੋਈ ਗੱਲ ਨਹੀਂ, ਸਾਡਾ ਸਰ ਜਾਂਦਾ, ਪਰ ਇੱਥੋਂ ਲੋਕਾਂ ਦਾ ਵਾਸਤੇ ਨਾ ਰੋਟੀ ਪਾਣੀ ਦਾ ਜੁਗਾੜ ਵਾਸਤੇ, ਡੰਗਰਾਂ ਦੇ ਵਾਸਤੇ ਖਾਸ ਤੌਰ ਤੇ, ਤੇ ਜਿਹੜੇ ਲੋਕ ਘਰਾਂ ਦੇ ਘਰ ਡੁੱਬ ਗਏ ਨੇ ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ, ਕਿਉਂਕਿ ਇਹ ਬਹੁਤ ਔਖੇ ਹੋਏ ਪਏ ਨੇ ਵਿਚਾਰਿਆਂ ਦਾ।
ਹੂੰ ਹੂੰ
ਇੱਕ ਦਰ ਖੁਲਾਏ ਜਾਣ ਮਾੜੇ ਜਿਹੇ।
ਹਾਂ
ਤੇ ਇੱਕ ਨੇ ਜਿਹੜੇ ਦਰ ਕੋ ਬੰਦ ਕੀਤੇ ਹੋਏ ਨੇ ਹੁਸੈਨੀ ਵਾਲੇ ਤੋਂ, ਹੁਸੈਨੀ ਤੋਂ ਗਾਂਹ ਤਾਰ ਤੋਂ, ਤਾਰ ਤੋਂ ਬਾਅਦ ਪਿਛਲੇ ਜੋ ਜੰਗ ਲੱਗੀ ਸੀ ਨਾ ਤੇਈ ਜਾਂ ਪੱਚੀ ਦੇ ਵਿੱਚ ਹੀ, ਉਦੋਂ ਫੌਜ ਨੇ ਇੱਥੇ ਕੋਈ ਨਾ ਬੈਰੀਅਰ ਲਾ ਕੇ ਨਾ ਕੰਧਾਂ ਕਰਤੀਆਂ ਸੀ ਆਪਣੇ ਦਰਿਆ ਦੇ ਵਿੱਚ।
ਹਾਂਜੀ ਹਾਂਜੀ
ਉਹਨਾਂ ਦੇ ਜਿਹੜੇ ਬੈਰੀਅਰ ਲੱਗਣ ਦੇ ਕਰਕੇ ਉਹ ਦਰਿਆ ਬੰਦ ਹੋਇਆ ਪਿਆ, ਉਹਨੂੰ ਖੁੱਲ੍ਹਦਾ ਨਹੀਂ ਪਿਆ ਉਹਨਾਂ ਕੋਲੋਂ। ਜਿਹਨੇ ਕਿ ਡਾਫ ਲੱਗ ਗਈ, ਪਾਣੀ ਸਾਰਾ ਬੈਕ ਸਾਡੇ ਇੱਥੇ ਆ ਰਿਹਾ, ਜਿਹੜਾ ਮਾਰ ਕਰਦਾ ਪਿਆ ਇੱਥੇ ਆ ਕੇ। ਕਿਰਪਾ ਕਰਕੇ ਉਹ ਦਰ ਖੁਲ੍ਹਾਏ ਜਾਣ ਤਾਂ ਕਿ ਪਾਣੀ ਦੀ ਨਿਕਾਸੀ ਗਾਂਹ ਨਿਕਲ ਜਾਵੇ ਤੇ ਪਾਣੀ ਇੱਥੋਂ ਹੌਲਾ ਹੋ ਜਾਵੇ। ਇਹ ਨਾਕਾਮੀ ਸਰਕਾਰ ਦੀ ਏ, ਨਾ ਧਿਆਨ ਹੈਗਾ ਤੇ ਨਾ ਕੰਮ ਕਾਰ ਹੈਗਾ। ਜੇ ਬੰਦ ਹੈ ਤਾਂ ਬੰਦ ਹੈ ਤੇ ਖੁੱਲ੍ਹਾ ਤਾਂ ਖੁੱਲ੍ਹਾ ਹੈ। ਖੁੱਲ੍ਹਾ ਕਿਹੜਾ ਹੈ? ਹਰੀਕੇ ਵਾਲਾ। ਬੰਦ ਕਿਹੜਾ ਅੱਗੋਂ? ਹੁਸੈਨੀ ਵਾਲਾ। ਤੇ ਡੁੱਬਦਾ ਸਾਨੂੰ ਵਿਚਕਾਰ ਵਾਲਿਆਂ ਨੂੰ ਆ ਕੇ ਇਹਨਾਂ ਨੇ। ਇਸ ਲਈ ਨਾ ਬੇਨਤੀ ਕੀਤੀ ਜਾਂਦੀ ਹੈ ਵੀ ਦਰ ਖੁਲ੍ਹਾ ਦਿਓ ਅੱਗੋਂ, ਜੇ ਤੁਸੀਂ ਪਿੱਛੋਂ ਖੋਲ੍ਹੇ ਹੋਏ ਤਾਂ ਪਾਣੀ ਗਾਂਹ ਲਗਾ ਜਾਵੇ ਅਗਲੇ ਪਾਸੇ, ਜਿਹੜਾ ਕਿ ਆ ਸਮੁੰਦਰ ਜਾ ਕੇ ਡਿੱਗ ਪਿਆ ਪਾਣੀ, ਅਸੀਂ ਸੌਖੇ ਹੋ ਜਾਈਏ ਇੱਥੇ ਹੀ ਜੀ।
ਬਿਲਕੁਲ ਜੀ। ਹਾਂਜੀ
ਜਿੰਨਾ ਕੁ ਪਿੱਛੋਂ ਛੱਡਦੇ ਉਹਨਾਂ ਕੁ ਗਾਂਹ ਆਉਣਾ ਚਾਹੀਦਾ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜਿੰਨਾ ਕੁ ਪਾਣੀ ਪਿੱਛੋਂ ਆਉਂਦਾ ਉਹਨਾਂ ਕੁ ਮਤਲਬ ਗਾਂਹ ਕੱਢਣਾ ਚਾਹੀਦਾ ਇਹਨਾਂ ਨੂੰ, ਵੀ ਇੱਥੇ ਪਾਣੀ ਵਧੇ ਨਾ, ਵੀ ਘਟੇ ਹੀ ਥੋੜ੍ਹਾ ਬਹੁਤਾ ਬਸ।
ਹਾਂਜੀ ਹਾਂਜੀ ਬਾਪੂ ਜੀ, ਹੋਰ ਕੋਈ ਗੱਲਬਾਤ?
ਬਸ ਉਹੀ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਸਾਡੇ ਨਾਲ ਇੱਕ ਮਜ਼ਾਕ ਕਰਕੇ ਜਾਂਦੇ ਆ। ਕੱਲ੍ਹ ਵੀ ਇੱਥੇ ਆਏ ਸੀਗੇ ਸਾਡੇ ਕੋਲ ਜਿਹੜੇ ਅਫਸਰ, ਐਮ ਐਲ ਏ ਸਾਹਿਬ ਵੀ ਆਏ ਸੀਗੇ, ਉਹ ਵੀ ਕਹਿੰਦੇ ਸੀ ਬੇੜੀ ਹੁਣੇ ਆ ਗਈ। ਅੱਜ ਤਾਂ ਅਜੇ ਤੱਕ ਸਾਡੇ ਕੋਲ ਬੇੜੀ ਵੀ ਨਹੀਂ ਪਹੁੰਚੀ ਤੇ ਹੋਰ ਤੇ ਸਾਨੂੰ ਝਾਕ ਹੀ ਕਾਹਦੀ ਹੋਣੀ ਆ ਜੀ।
ਹਾਂਜੀ ਹਾਂਜੀ
ਤੇ ਸਾਡੀ ਆਵਾਜ਼ ਪਹੁੰਚਾਈ ਜਾਵੇ ਸਾਨੂੰ ਚੈਨਲ ਰਾਹੀਂ।
ਬੇੜੀਆਂ ਦੀ ਬੇੜੀਆਂ ਮੁਹੱਈਆ ਕਰਾਈਆਂ ਜਾਣ ਤੇ ਜਿਹੜਾ ਚਾਰਾ ਚੂਰਾ ਡੰਗਰਾਂ ਲੋਕਾਂ ਦੇ ਘਰਾਂ 'ਚ ਪਹੁੰਚਾਇਆ ਜਾਵੇ, ਉਹ ਜਿਵੇਂ ਪਾਉ ਜਾਣ ਦੇ ਉਹਨਾਂ ਨੇ ਬਲਾਨ ਜੀ
ਆ ਹੁਣ ਲੰਘ ਰਿਹਾ ਪਾਣੀ, ਵਿਚਾਰੇ ਆਪਦੇ
ਹਾਂਜੀ ਹਾਂਜੀ
ਵੀ ਇਹ ਤਾਂ ਬੇੜੀ ਬੁੜੀ ਤੇ ਮੁਹੱਈਆ ਕਰਾਈ ਜਾਏ ਤੇ ਚਾਰਾ ਹਰਿਆ ਚਾਰਾ ਮਿਲੇ
ਲਾਂਘੇ ਤੁਰ ਪਏ।
ਅੱਛਾ, ਜੇ ਬੇੜੀ ਕੋਈ ਨਹੀਂ ਪਹੁੰਚੀ।
ਤੇ।
ਨਹੀਂ ਜੀ,
ਇੱਕ ਤੁਸੀਂ ਬੇੜੀ ਦੀ ਪੁਰਾਣੀ ਦੀ ਗੱਲ ਕਰ ਰਹੇ ਸੀ।
ਪੁਰਾਣੀ ਜੀ ਬੇੜੀ ਆ ਵੀ ਉਹ ਕੱਲ ਵੇਖੀ ਆ, ਪੱਤਰਕਾਰ ਸਾਹਿਬ ਵੀ ਆਏ ਆ, ਉਹ ਬੇੜੀ ਬਿਲਕੁਲ ਪਾਣੀ ਨਾਲ ਭਰ ਜਾਂਦੀ ਆ, ਇੱਕ ਬੰਦਾ ਪਾਣੀ ਕੱਢਦਾ, ਚਾਰ ਸਵਾਰੀਆਂ ਬਹਿ ਰਹਿੰਦੀਆਂ।
ਅੱਛਾ, ਖਰਾਬ ਆ।
ਐਸਡੀਐਮ ਸਾਹਿਬ ਨੂੰ ਖੁਦ ਇਹ ਦੱਸਿਆ ਆ ਵੀ ਇਹਦੇ ਨਾਲੋਂ ਵੀ ਘਟਨਾ ਵੱਡੀ ਕੋਈ ਵਾਪਰ ਗਈ ਨਾ ਤੇ ਫਿਰ ਜ਼ਿੰਮੇਵਾਰ ਅਫਸਰ ਹੀ ਹੋਣਗੇ ਜਿਹੜੇ ਸਾਨੂੰ ਨਹੀਂ ਸੁਣ ਰਹੇ।
ਬਿਲਕੁਲ ਜੀ ਬਿਲਕੁਲ। ਹਾਂਜੀ ਨੰਬਰਦਾਰ ਜੀ, ਕੀ ਕਹਿਣਾ ਚਾਹੋਗੇ?
ਮੈਂ ਰਵੇਲ ਸਿੰਘ ਨੰਬਰਦਾਰ, ਪਿੰਡ ਧੀਰਾ ਘਾਰਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਤੋਂ ਹਾਂ। ਮੈਂ ਸਰਕਾਰ ਅੱਗੇ ਇਹੋ ਬੇਨਤੀ ਕਰਦਾ, ਪ੍ਰਸ਼ਾਸਨ ਅੱਗੇ, ਵੀ ਆਉਂਦੇ ਆ ਮਜ਼ਾਕ ਕਰਕੇ ਚਲੇ ਜਾਂਦੇ ਆ ਤੇ ਨਾ ਜੇ ਕੋਈ ਡੰਗਰਾਂ ਦਾ ਚਾਰਾ, ਨਾ ਕੋਈ ਬੇੜੀ ਦਾ ਅਰੇਂਜਮੈਂਟ, ਕੋਈ ਸਾਡਾ ਇੱਥੇ ਪਰਿਵਾਰਕ ਤੌਰ 'ਤੇ ਕਿਸੇ ਪਾਸਿਓਂ ਸਾਡਾ ਕੋਈ ਸਾਨੂੰ ਸਹੂਲਤ ਪ੍ਰਾਪਤ ਨਹੀਂ ਹੈ। ਬਹੁਤ ਸਾਡਾ ਜੀਵਨ ਔਖਾ ਹੈ। ਸਾਨੂੰ ਜੇ ਕੋਈ ਚੀਜ਼ ਪਹੁੰਚਾਉਣੀ ਆ ਤੇ ਸਹੀ ਤਰ੍ਹਾਂ ਪਹੁੰਚਾਉਣਾ, ਇਸ ਤਰ੍ਹਾਂ ਮਜ਼ਾਕ ਨਾ ਕਰਨ ਤੇ ਸਾਡੇ 'ਤੇ ਮਿਹਰਬਾਨੀ ਕਰਨ। ਤੇ ਇੱਕ ਬੇਨਤੀ ਹੈ ਵੀ ਜਿਹੜਾ ਪਾਣੀ ਆ ਉਹ ਦਰਾਂ ਦਾ ਚੁਕਾਇਆ ਜਾਵੇ, ਉੱਥੇ ਪ੍ਰਸ਼ਾਸਨ ਧਿਆਨ ਰੱਖੇ ਸਾਡਾ। ਅਸੀਂ ਬਹੁਤ ਸਾਡੀ ਕੰਡੀਸ਼ਨ ਖਰਾਬ ਆ।
ਹੂੰ
ਵੇਖੋ ਜੀ, ਇਹਦੇ ਬਾਰੇ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵਾਂ। ਮੈਂ ਅੱਗੇ ਵੀ ਬੇਨਤੀ ਕੀਤੀ ਆ ਕਿ ਇਹ ਕੋਈ ਕੁਦਰਤੀ ਆਫਤ ਨਹੀਂ ਗੀ, ਇਹ ਇੱਕ ਜਿਹੜੇ ਬੰਨਾਂ ਤੋਂ ਅੰਦਰ ਅਸੀਂ ਬੈਠੇ ਆ, ਸਾਨੂੰ ਇੱਕ ਸਰਕਾਰ ਵੱਲੋਂ ਸ਼ਿਕਾਰ ਬਣਾਇਆ ਜਾ ਰਿਹਾ ਜੀ।
ਬਿਲਕੁਲ ਜੀ।
ਸ਼ਿਕਾਰ ਮਾਰ ਕੇ, ਸਾਨੂੰ ਮਾਰ ਕੇ ਫਿਰ ਇਸੇ ਤੇ ਹੀ ਜਿਹੜਾ ਵਾ ਆਪਣੀ ਸਿਆਸਤਾਂ ਕਰਨਗੇ ਤੇ ਇਹੋ ਹੀ ਫੰਡ ਜਿਹੜਾ ਵਾ ਸਾਡੇ ਹਿੱਸੇ ਆਉਂਦਾ, ਖਾਤੇ ਸਾਡੇ ਪਾਉਣਗੇ, ਇਹ ਕਰੋੜਾਂ ਦੀਆਂ ਜਾਇਦਾਦਾਂ ਬਣਾਉਣਗੇ ਜੀ।
ਹੂੰ ਹੂੰ ਹੂੰ
ਤੇ ਇਸ ਇਸ ਵਿਸ਼ੇ ਦੇ ਨਾਲ ਇਹ ਪਾਣੀ ਛੱਡਦੇ ਆ। ਦੂਜੀ ਗੱਲ, ਦੂਜਾ ਇਹਨਾਂ ਨੂੰ ਇੱਕ ਹੋਰ ਵੀ ਫਾਇਦਾ ਹੁੰਦਾ ਜੀ, ਜਦੋਂ ਕਿਸਾਨ ਤੇ ਮਜ਼ਦੂਰ ਇੰਨਾ ਗਰੀਬ ਹੋ ਗਿਆ, ਇਹਨਾਂ ਨੂੰ ਇਹ ਵੀ ਆ ਵੀ ਇਹ ਬੋਲਦੇ ਆ, ਇਹ ਸਰਕਾਰਾਂ ਦੇ ਖਿਲਾਫ ਬੋਲ ਨਾ ਸਕਣ, ਇੰਨੇ ਇਹਨਾਂ ਨੂੰ ਕਮਜ਼ੋਰ ਕਰ ਦਿਓ ਕਿ ਇਹ ਸਰਕਾਰਾਂ ਦੇ ਖਿਲਾਫ ਆਵਾਜ਼ ਉਠਾਉਣ ਜੋਗੇ ਨਾ ਰਹਿ ਜਾਣ। ਇਹ ਬੜੀ ਵੱਡੀ ਸਿਆਸਤ ਚੱਲਣ ਡਈ ਆ ਜੀ।
ਬਹੁਤ ਜ਼ਿਆਦਾ ਵੱਡੀ।
ਹਾਂਜੀ, ਤੇ ਇਸ ਕਰਕੇ ਸਾਡੀ ਬੇਨਤੀ ਆ ਕਿ ਇਹਨਾਂ ਚੀਜ਼ਾਂ ਤੋਂ ਜਿਹੜੀਆਂ ਵਾ ਲੋਕ ਸਾਡਾ ਲਾਭ ਨਾ ਲੈਣ। ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਲੋਕਾਂ ਨੇ ਗਰੀਬਾਂ ਦਾ ਹੱਕ ਖਾਧਾ ਵਾ ਤੇ ਉਹਨਾਂ ਦੇ ਜਾਂ ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਂ ਤੇ ਉਹਨਾਂ ਦੀਆਂ ਕੁੜੀਆਂ ਕਮਲੀਆਂ ਜਾਂਦੀਆਂ ਹੁੰਦੀਆਂ ਤੇ ਜਾਂ ਉਹਨਾਂ ਦੇ ਮੁੰਡੇ ਕਮਲੇ ਹੋ ਕੇ ਘਰੋਂ ਨਿਕਲ ਜਾਂਦੇ ਹੁੰਦੇ ਆ। ਤੇ ਮੇਰੀ ਬੇਨਤੀ ਆ ਕਿ ਗਰੀਬਾਂ ਦਾ ਹੱਕ ਨਾ ਖਾਓ, ਸਾਨੂੰ ਮਾਰ ਕੇ ਸਾਡੇ ਮਰਿਆ ਹੋਇਆਂ ਤੇ ਰੋਟੀਆਂ ਨਾ ਸੇਕੋ, ਸਿਆਸੀ ਰੋਟੀਆਂ ਨਾ ਸੇਕੋ। ਤੇ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ, ਸਰਕਾਰ ਨੂੰ ਮੇਰੀ ਬੇਨਤੀ ਆ, ਵਾਰ-ਵਾਰ ਇਹੋ ਹੀ ਤੁਹਾਡੇ ਚੈਨਲ ਰਾਹੀਂ ਕਿ ਸਾਨੂੰ ਮਾਰ ਕੇ ਸ਼ਿਕਾਰ ਬਣਾ ਕੇ ਤੇ ਤੁਸੀਂ ਆਪਣੀਆਂ ਰੋਟੀਆਂ ਨਾ ਸੇਕੋ, ਆਪਣੀਆਂ ਜਾਇਦਾਦਾਂ ਨਾ ਬਣਾਓ। ਉਨੀਆਂ ਲੱਕੜਾਂ ਤੁਹਾਨੂੰ ਮਿਲਣੀਆਂ, ਉਨੀਆਂ ਸਾਨੂੰ ਮਿਲਣੀਆਂ ਸਿਵਿਆਂ 'ਚ।
ਬਿਲਕੁਲ ਜੀ।
ਧੰਨਵਾਦ ਜੀ, ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ।
ਹਾਂਜੀ ਬਾਪੂ ਜੀ, ਕਿੰਨਾ ਕੁ ਪਾਣੀ ਅੱਗੇ ਜੀ?
ਪਾਣੀ ਪਤਾ ਲੱਗਦਾ ਹੀ ਆਉਂਦਾ ਪਿਆ।
ਅੱਛਾ ਜੀ, ਆਪਣਾ ਇਹੋ ਹੀ ਏਰੀਆ ਕਿ?
ਹਾਂ, ਨਹੀਂ, ਆਪਣਾ ਫਿਰੋਜ਼ਪੁਰ ਜੀ। ਮੈਂ ਇੱਥੇ ਗੁੱਡੀ ਰਹਿੰਦੀ, ਉਹਨੂੰ ਕੱਢਣ ਆਇਆ ਬਾਹਰ।
ਅੱਛਾ ਅੱਛਾ ਅੱਛਾ,
ਹਾਂ, ਆ ਮੋਟਰਸਾਈਕਲ ਸਾਰਾ ਭੇਜ ਜਾਂਦੇ।
ਠੀਕ ਆ।
ਹਾਂ
ਵੀ ਇੰਨਾ ਪਾਣੀ ਜ਼ਿਆਦਾ ਵੱਧ ਰਿਹਾ ਜੀ।
ਹਾਂ ਹਾਂ, ਇੱਥੋਂ ਤੇ ਆ ਗਿਆ।
ਅੱਛਾ ਅੱਛਾ।
ਹੈਂ?